ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਰਾਹੀਂ ਇਹ ਬੇਬੁਨਿਆਦ ਖਬਰ ਜਿਹੜੀ ਹੈ ਉਹ ਪ੍ਰਚਾਰ ਕੀਤੀ ਜਾ ਰਹੀ ਹੈ ਕਿ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜਲਦੀ ਕਾਂਗਰਸ ਵਿੱਚ ਸ਼ਾਮਲ ਹੋ ਰਹੇ ਨੇ। ਉਹਨਾਂ ਬਾਰੇ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਕਿ ਉਹਨਾਂ ਦੀ ਗੱਲਬਾਤ ਦਿੱਲੀ ਹਾਈ ਕਮਾਂਡ ਨਾਲ ਹੋ ਗਈ, ਰਾਹੁਲ ਗਾਂਧੀ ਨੇ ਜਿਹੜੀ ਹੈ ਉਹਦੀ ਪ੍ਰਵਾਨਗੀ ਦੇ ਦਿੱਤੀ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਧਮਾਕਾ ਹੋਏਗਾ।
ਮਿਲ ਕੇ ਵੀ ਆਏ ਨੇ, ਪਰਮਿੰਦਰ ਸਿੰਘ ਢੀਂਡਸਾ ਸਾਹਿਬ ਮਿਲ ਕੇ ਵੀ ਆਏ ਨੇ, ਕਹਿੰਦਾ ਉਹਨਾਂ ਨੂੰ ਰਾਹੁਲ ਗਾਂਧੀ ਜੀ।
ਹਾਂ, ਇਹ ਸਾਰੀਆਂ ਬੇਬੁਨਿਆਦ ਝੂਠੀਆਂ ਜਿਹੜੀਆਂ ਖਬਰਾਂ ਫੈਲਾਈਆਂ ਜਾ ਰਹੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ, ਉਹਦੇ IT wing ਵੱਲੋਂ, ਕਿਉਂਕਿ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕੀ ਹੋਈ ਹੈ। ਪੰਥਕ ਵੋਟ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਮੂੰਹ ਫੇਰੀ ਬੈਠੀ ਹੈ, ਕਿਉਂਕਿ ਉਹਨਾਂ ਦੀ ਸੋਚ ਜਿਹੜੀ ਹੈ ਨਾ ਪੰਜਾਬ ਪੱਖੀ ਹੈ ਨਾ ਪੰਥ ਪੱਖੀ ਹੈ। ਪਿਛਲੇ ਸਮੇਂ 'ਚ ਅਕਾਲ ਤਖਤ ਦੀ ਫਸੀਲ ਤੋਂ ਹੋਏ ਫੈਸਲੇ ਤੋਂ ਮੁਨਕਰ ਹੋਣ ਤੋਂ ਬਾਅਦ ਸਮੁੱਚੀਆਂ ਪੰਥਕ ਸਫਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਤੀ ਜਿੱਥੇ ਗੁੱਸਾ ਹੈ, ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਵੀ ਬੜੀ ਮਤਲਬ ਰੋਹ ਹੈ ਲੋਕਾਂ ਦੇ ਅੰਦਰ। ਅੱਜ ਉਹ ਆਪਣੀ ਉਸ ਖੁੱਸੀ ਜ਼ਮੀਨ ਨੂੰ ਖੁੱਸੀ ਦੇਖ ਕੇ ਉਹ ਉਹਨਾਂ ਪੰਥਕ ਜਿਹੜੀਆਂ ਸਫਾਂ ਨੇ ਜਾਂ ਸਾਡੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਜਿਹੜੇ ਉਹ ਨੇ ਟੀਮ ਹੈ ਜਾਂ ਸਾਡੀ ਕੈਡਰ ਹੈ, ਉਹਨੂੰ ਭੰਬਲ ਭੂਸੇ 'ਚ ਪਾਉਣਾ ਚਾਹੁੰਦੇ ਨੇ ਔਰ ਇਹਦਾ ਕੋਈ ਵੀ ਉਹਨਾਂ ਨੂੰ ਰਿਜ਼ਲਟ ਨਹੀਂ ਮਿਲਣਾ। ਤੇ ਇਸੇ ਤਰ੍ਹਾਂ ਬੀਜੇਪੀ ਦਾ ਸੀਨੀਅਰ ਆਗੂ ਜਿਹੜੇ ਅੱਜ ਕੱਲ੍ਹ ਅਕਾਲੀ ਦਲ 'ਚ ਜਾਣਾ ਚਾਹੁੰਦੇ ਨੇ, ਅਕਾਲੀ ਦਲ ਦੀ ਬੀ ਟੀਮ ਬਣੇ ਹੋਏ ਨੇ, ਉਹਨਾਂ ਨੇ ਵੀ ਇਹਨਾਂ ਅਫਵਾਹਾਂ ਦਾ ਜ਼ੋਰ ਜਿਹੜਾ ਹੈ ਗਰਮ ਕੀਤਾ ਹੈ। ਉਹ ਕਹਿੰਦੇ ਚਾਹੁੰਦੇ ਨੇ ਵੀ ਇਹਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਦੀ ਇਲੈਕਸ਼ਨ ਦੇ ਵਿੱਚ ਇਹ ਭੰਬਲ ਭੂਸਾ ਪਵੇ। ਇਸ ਕਰਕੇ ਅਸੀਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਜਿਹੜੀ ਹੈ ਉਹ ਕਰਦੇ ਹਾਂ, ਆਪਣਾ ਕੰਡਮ ਕਰਦੇ ਹਾਂ ਇਸ ਨੂੰ ਬਿਲਕੁਲ ਹੀ। ਨਾ ਇਹ ਮਸਲਾ ਹੈ, ਨਾ ਇਹ ਸਵਾਲ ਪੈਦਾ ਹੁੰਦਾ ਹੈ। ਇਸ ਕਰਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਜਿਹੜੀ ਕੋਸ਼ਿਸ਼ ਹੈ, ਉਹਦੀ ਸਖਤ ਸ਼ਬਦਾਂ 'ਚ ਅਸੀਂ ਨਿੰਦਿਆ ਕਰਦੇ ਹਾਂ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਜਿਹੜਾ ਹੈਗਾ ਆਪਣਾ ਆਧਾਰ ਜਿਹੜਾ ਖੋਇਆ ਹੋਇਆ ਉਹਨੂੰ ਬਹਾਲ ਕਰਨ ਵਾਸਤੇ ਅਜਿਹੇ ਝੂਠੇ ਪ੍ਰਚਾਰ ਕਰਕੇ ਤੇ ਲੋਕਾਂ ਨੂੰ ਜਿਹੜਾ ਹੈ ਉਹ ਗੁੰਮਰਾਹ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ ਹੈ।
ਸਰ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ ਨੇ, ਕੀ ਤੁਹਾਡੀ ਪਾਰਟੀ ਦੇ ਕੈਂਡੀਡੇਟ ਆਉਣਗੇ ਅੱਗੇ?
ਬਿਲਕੁਲ, ਅਸੀਂ ਜਿਹੜੇ ਨੇ ਆਪਣੇ ਕੈਂਡੀਡੇਟ ਦੇ ਰਹੇ ਹਾਂ, ਚੰਗੇ ਅਕਸ ਵਾਲੇ ਕੈਂਡੀਡੇਟ ਅਸੀਂ ਅੱਗੇ ਲਿਆ ਰਹੇ ਹਾਂ। ਔਰ ਕਿਉਂਕਿ ਸਾਡਾ ਕੋਲੇ ਅਜੇ ਜਿਹੜਾ ਹੈ ਸਿੰਬਲ ਨਹੀਂ ਅਜੇ ਸਾਨੂੰ ਚੋਣ ਕਮਿਸ਼ਨ ਵੱਲੋਂ ਜਿਹੜਾ ਹੈ ਅਲਾਟ ਹੋਇਆ, ਇਸ ਕਰਕੇ ਸਾਡੇ ਸਾਰੇ ਕੈਂਡੀਡੇਟ ਜਿਹੜੇ ਨੇ ਉਹ ਇੰਡੀਪੈਂਡੈਂਟ ਜਿਹੜੇ ਚੋਣ ਨਿਸ਼ਾਨ ਨੇ ਉਹਨਾਂ ਤੇ ਅਸੀਂ ਚੋਣ ਲੜਾਵਾਂਗੇ ਔਰ ਸਾਨੂੰ ਉਮੀਦ ਹੈ ਕਿ ਬਹੁਤ ਅੱਛੀ ਜਿਹੜੀ ਸਾਡੀ ਪਰਫਾਰਮੈਂਸ ਹੈ ਉਹ ਆਉਣ ਵਾਲੇ ਟਾਈਮ 'ਚ ਹੋਏਗੀ।
ਸਰ, ਤੁਸੀਂ ਪੰਥਕ ਬੋਰਡ ਦੀ ਗੱਲ ਕੀਤੀ ਹੈ, ਤਰਨ ਤਾਰਨ ਦੇ ਵਿੱਚ ਪੰਥਕ ਬੋਰਡ ਸੀਗੀ, ਉੱਥੋਂ ਹਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਤੁਹਾਡੇ ਜਿੱਥੋਂ ਤੱਕ ਤਾਂ ਬਾਈ ਇਲੈਕਸ਼ਨ ਦਾ ਸਵਾਲ ਹੈ, ਆਪਾਂ ਨੂੰ ਪਿਛਲਾ ਇਤਿਹਾਸ ਵੀ ਦੱਸਦਾ ਹੈ ਕਿ ਜ਼ਿਆਦਾਤਰ ਬਾਈ ਇਲੈਕਸ਼ਨਾਂ ਜਿਹੜੀਆਂ ਨੇ ਉਹ ਸਰਕਾਰ ਦੇ ਪੱਖ 'ਚ ਜਾਂਦੀਆਂ ਨੇ। ਲੇਕਿਨ ਸਰਕਾਰ ਕਿੱਦਾਂ ਜਿੱਤੀ ਹੈ ਉਹ ਵੀ ਆਪਾਂ ਨੂੰ ਪਤਾ ਹੈ, ਕਿਸ ਤਰ੍ਹਾਂ ਮਸ਼ੀਨਰੀ ਮਿਸਯੂਜ਼ ਹੋਈ ਹੈ। ਲੇਕਿਨ ਜਿੱਥੋਂ ਤੱਕ ਅਕਾਲੀ ਦਲ ਦੀ ਗੱਲ ਹੈ, ਜੋ ਸਰਦਾਰ ਸੁਖਬੀਰ ਸਿੰਘ ਬਾਦਲ ਵਾਰ-ਵਾਰ ਇਹ ਪ੍ਰਚਾਰ ਕਰ ਰਹੇ ਨੇ ਮੀਡੀਆ ਦੇ ਰਾਹੀਂ ਕਿ ਅਸੀਂ ਜੀ ਸੈਕੰਡ ਪੋਜੀਸ਼ਨ ਤੇ ਆ ਗਏ, ਸਾਡੀ ਆਉਣ ਵਾਲੀ 27 ਦੀ ਸਰਕਾਰ ਬਣ ਰਹੀ ਹੈ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇਗੀਆਂ, ਜਿਵੇਂ ਕਹਿੰਦੇ ਨੇ ਵੀ ਮੁੰਗੇਰੀ ਲਾਲ ਦੇ ਸੁਪਨੇ ਨੇ, ਕਿਉਂਕਿ ਉੱਥੇ ਜਿਹੜੀ ਵੋਟ ਹੈਗੀ ਉਹ 10,000 ਵੋਟ 2022 ਦੀ ਇਲੈਕਸ਼ਨ ਤੋਂ ਘੱਟ ਪਈ ਹੈ ਅਕਾਲੀ ਦਲ ਨੂੰ। ਅਕਾਲੀ ਦਲ ਨੂੰ 39,000 ਵੋਟ ਪਈ ਸੀ 2022 'ਚ ਤੇ ਹੁਣ ਪਈ ਹੈ 30,000 ਵੋਟ। ਔਰ ਜਿਹੜੀ ਦੂਜੀ ਹੈ ਕਿ ਉਹ ਵੋਟ ਦੇ ਪੈਣ ਦਾ ਕਾਰਨ ਜਿਹੜਾ ਸੀ, ਉਹਦੇ ਵਿੱਚ ਇੱਕ ਆਜ਼ਾਦ ਗਰੁੱਪ ਹੈ, ਜੋ ਪ੍ਰਿੰਸੀਪਲ ਸੁਖਵਿੰਦਰ ਕੌਰ ਲੜਾਈ ਇੱਕ ਆਜ਼ਾਦ ਗਰੁੱਪ ਸੀ, ਉਹ ਆਜ਼ਾਦ ਗਰੁੱਪ ਦਾ ਜਿਹੜਾ ਆਪਣਾ ਪ੍ਰੈਸ਼ਰ ਸੀਗਾ ਉਹਦੇ ਕਰਕੇ ਜਿਹੜੀ 5-7 ਹਜ਼ਾਰ ਵੋਟ ਪੈਣ ਦਾ ਕਾਰਨ ਵੀ ਹੋ ਸਕਦਾ ਹੈ, ਉਹ ਵੀ ਵਿੱਚ ਸ਼ਾਮਲ ਹੈ। ਤੇ ਦੂਜਾ ਉਹਦਾ ਜਿਹੜਾ ਸੰਬੰਧ ਸੀਗਾ, ਸਾਰੇ ਆਪਾਂ ਅਖਬਾਰਾਂ 'ਚ, ਮੀਡੀਆ 'ਚ ਵਾਰ-ਵਾਰ ਉਹ ਹੋ ਰਹੀ ਹੈ ਗੱਲ ਕਿ ਅੰਮ੍ਰਿਤਪਾਲ ਸਿੰਘ ਬਾੜ ਜੋ ਇੱਥੋਂ ਗੈਂਗਸਟਰ ਨੇ, ਉਹਨਾਂ ਦੇ ਪਰਿਵਾਰ ਨਾਲ ਰਿਲੇਟਡ ਸੀ, ਲੋਕਾਂ ਦੇ ਉਸ ਪ੍ਰੈਸ਼ਰ ਦੇ ਕਾਰਨ ਵੀ ਹੈ। ਇਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਸ ਤਰ੍ਹਾਂ ਸੁਪਨੇ ਦੇਖਣ ਦਾ ਤਾਂ ਕੋਈ ਅਧਿਕਾਰ ਹੈਗਾ ਹੀ ਹੈਗਾ, ਲੇਕਿਨ ਉੱਥੇ ਮੈਂ ਸਮਝਦਾ ਕਿ ਸਾਡੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਜੋ ਸਪੋਰਟ ਕੀਤੀ ਗਈ ਹੈ ਭਾਈ ਮਨਦੀਪ ਸਿੰਘ ਨੂੰ, ਉਹ ਨਿਰੋਲ ਜਿਹੜੀ ਵੋਟ ਹੈ ਉਹ ਸਾਰੀ ਪੰਥਕ ਵੋਟ ਹੈ, ਜਿਹੜੀ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਸਵਾਰਥ ਤੋਂ ਉੱਥੇ ਪਈ ਹੈ।
ਇੱਕ ਮਿੰਟ। ਹਾਂਜੀ।
ਹਾਂ ਸਰ, ਕੀ ਕਹਿਣਾ ਚਾਹਾਂਗਾ ਅੱਜ ਦੀ ਪ੍ਰੈਸ ਕਾਨਫਰੰਸ ਬਾਰੇ?
ਦੇਖੋ, ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਬੁਲਾਈ ਹੈ, ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ 2 ਦਸੰਬਰ ਨੂੰ ਜਦੋਂ ਫੈਸਲਾ ਅਕਾਲ ਤਖਤ ਤੋਂ ਜਦੋਂ ਦਾ ਆਇਆ ਹੈ, ਉਦੋਂ ਦੇ ਬੜੇ ਬਲਖਾਟ ਦੇ ਵਿੱਚ ਨੇ ਤੇ ਉਹਨਾਂ ਦੇ ਕੰਮ ਕਰਨ ਦਾ ਜਿਹੜਾ ਤਰੀਕਾ ਹੈ, ਉਹ ਮੈਂ ਸਮਝਦਾ ਕਿ ਇੱਕ ਉਹਦੇ ਉੱਤੇ ਮਨ ਦੇ ਉੱਤੇ ਬੜਾ ਭਾਰ ਉਹਦੇ ਉੱਤੇ ਪਿਆ ਹੋਇਆ, ਉਹਦਾ ਤਰੀਕਾ ਹੀ ਬਦਲ ਗਿਆ। ਝੂਠ ਬੋਲਣਾ, ਝੂਠਾ ਪ੍ਰਚਾਰ ਕਰਨਾ ਤੇ ਇਹ ਉਹਨਾਂ ਨੇ ਆਪਣਾ ਸ਼ੁਰੂ ਕਰਤਾ। ਸਰਦਾਰ ਪਰਮਿੰਦਰ ਸਿੰਘ ਢੀਂਡਸਾ ਬਾਰੇ ਜੋ ਕੁਝ ਪ੍ਰਚਾਰ ਸੋਸ਼ਲ ਮੀਡੀਆ ਤੇ ਕੀਤਾ ਜਾ ਰਿਹਾ, ਉਹ ਕੇਵਲ ਤੇ ਕੇਵਲ ਸੁਖਬੀਰ ਸਿੰਘ ਬਾਦਲ ਦੇ ਦਿਮਾਗ ਦੀ ਕਾਢ ਹੈ। ਉਹਦੇ ਜਿਹੜਾ ਮੀਡੀਆ ਵਿੰਗ ਹੈ, ਇਹ ਉਹਦੀ ਗੱਲ ਹੈ। ਮੈਂ ਪੂਰੀ ਜ਼ਿੰਮੇਵਾਰੀ ਨਾਲ ਕਹਿਣਾ।
ਕਹਿੰਦੇ ਰਾਹੁਲ ਗਾਂਧੀ ਜੀ ਨੂੰ ਵੀ ਮਿਲ ਕੇ ਆਏ ਨੇ, ਪਰਮਿੰਦਰ ਸਿੰਘ ਢੀਂਡਸਾ
ਨਹੀਂ, ਬਿਲਕੁਲ ਝੂਠ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਟਾਈਮਿੰਗ ਦੇਖੋ ਪਹਿਲਾਂ ਤਾਂ, ਇਹ ਟਾਈਮਿੰਗ ਕੀ ਹੈ? ਟਾਈਮਿੰਗ ਜਿਹੜੀ ਹੈਗੀ ਆ, ਉਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਚੱਲ ਰਹੀਆਂ ਨੇ।
ਮਿਲ ਕੇ ਤਾਂ ਆਏ ਨੇ, ਮਿਲ ਕੇ ਤਾਂ ਆਏ।
ਨਹੀਂ ਨਹੀਂ, ਬਿਲਕੁਲ ਨਹੀਂ। ਮਿਲਣਾ ਤਾਂ ਛੱਡੋ ਜੀ ਤੁਸੀਂ ਗੱਲ, ਸਰਦਾਰ ਪਰਮਿੰਦਰ ਸਿੰਘ ਢੀਂਡਸਾ ਸਾਹਿਬ ਦਾ ਬਹੁਤ ਵੱਡਾ ਵੱਡਾ ਜਿਹੜਾ ਵਿਜ਼ਨ ਹੈ ਤੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੁਨਰ ਸੁਰਜੀਤ ਹੋਇਆ ਹੈ, ਉਹਦੇ ਵਿੱਚ ਉਹਨਾਂ ਦਾ ਪੂਰਨ ਵਿਸ਼ਵਾਸ ਹੈ। ਪੂਰੀ ਆਪਣੀ ਤਾਕਤ ਨਾਲ ਉਹ ਲੱਗੇ ਹੋਏ ਨੇ। ਕਿਸੇ ਤਰ੍ਹਾਂ ਦੀ ਵੀ 1 ਇੰਚ ਵੀ ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ। ਔਰ ਇਹ ਉਹ ਸੁਪਨਾ ਜਿਹੜਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਦਾ ਸੀ ਤੇ ਉਸ ਨੂੰ ਪੂਰਾ ਕਰਕੇ ਹਟਣਾ। ਇੱਕ ਸਾਲ ਹੀ ਹੋਇਆ ਹੈ ਜਿੱਦਾਂ ਜਿਹੜੀ ਤੁਸੀਂ ਇਹ ਗੱਲ ਕਰਦੇ ਹੋ, ਇਹ ਪ੍ਰਚਾਰ ਹੈ, ਝੂਠਾ ਪ੍ਰਚਾਰ ਹੈ। ਇਸ ਨੂੰ ਖੰਡਨ ਕਰਨ ਵਾਸਤੇ ਅਸੀਂ ਅੱਜ ਇੱਥੇ ਆਏ ਹਾਂ, ਕਿਉਂਕਿ ਇਹਨਾਂ ਨੇ ਤੁਸੀਂ ਦੇਖਿਆ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਚੋਣਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੋਈ ਬੰਦੇ ਹੀ ਨਹੀਂ ਮਿਲ ਰਹੇ। ਸਾਡੇ ਆਪਣੇ ਜ਼ਿਲ੍ਹੇ ਵਿੱਚੋਂ ਹੀ ਜਿਹੜਾ ਕੋਈ ਇੱਕ ਫੜਦੇ ਨੇ, ਉਹ ਤੋਂ ਸਰੋਪਾ ਦਬਾ ਲਿਆਉਂਦੇ ਨੇ, ਉਹ ਵਾਪਸ ਹੋ ਜਾਂਦਾ, ਬੈਠ ਜਾਂਦਾ ਹੈ। ਇਸ ਕਰਕੇ ਉਹਨਾਂ ਨੂੰ ਅੱਜ ਪਤਾ ਹੈ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚ ਕੇਵਲ ਤੇ ਕੇਵਲ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੁਨਰ ਸੁਰਜੀਤ ਹੋਇਆ ਹੈ, ਉਹਦੀ ਬਹੁਤ ਵੱਡੀ ਅੱਜ ਗੱਲ ਚੱਲੀ ਹੈ। ਇੱਥੇ ਕਿਤੇ ਵੀ ਕੋਈ ਵੀ ਸੁਖਬੀਰ ਸਿੰਘ ਬਾਦਲ ਦੀ ਕੋਈ ਗੱਲ ਨਹੀਂ ਹੈਗੀ। ਇਸ ਕਰਕੇ ਉਹ ਇਸ ਘਬਰਾਹਟ ਵੱਲੋਂ ਬਦਨਾਮ ਕਰਨਾ ਚਾਹੁੰਦਾ ਹੈ। ਉਹ ਕਿਤੇ ਨਾ ਕਿਤੇ ਇਹ ਢਾਹ ਲਾਉਣਾ ਚਾਹੁੰਦਾ ਹੈ ਕਿ ਇਹਨਾਂ ਚੋਣਾਂ ਵਿੱਚ ਮੈਂ ਇਹਨਾਂ ਨੂੰ ਢਾਹ ਲਾਵਾਂ। ਔਰ ਮੈਂ ਇਸ ਗੱਲ ਦੀ ਤੁਹਾਨੂੰ ਪੂਰੀ ਤਸੱਲੀ ਦਿੰਦਾ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਸਾਹਿਬ ਵੱਲੋਂ ਕਿ ਕਿਤੇ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਕਿਸੇ ਵੀ ਪਾਰਟੀ ਨਾਲ, ਛੱਡੋ ਕਾਂਗਰਸ ਦੀ ਗੱਲ, ਕਾਂਗਰਸ ਸਾਡੀ ਦੁਸ਼ਮਣ ਪਾਰਟੀ ਹੈ, ਤੇ ਕਿਸੇ ਵੀ ਹੋਰ ਪਾਰਟੀ ਨਾਲ ਕਦੇ ਵੀ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਨਹੀਂ ਜਾਣਗੇ। ਜਿੰਨੀ ਉਮਰ ਉਹਨਾਂ ਦੀ ਹੈਗੀ ਹੈ, ਉਹ ਸਾਰੀ ਦੀ ਸਾਰੀ ਉਮਰ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਤੇ ਲਾਉਣਗੇ। ਔਰ ਆਹ ਚੋਣਾਂ ਦੇ ਵਿੱਚ ਰਿਜ਼ਲਟ ਸਾਹਮਣੇ ਆ ਜਾਣਾ ਸੁਖਬੀਰ ਸਿੰਘ ਬਾਦਲ ਦਾ, ਦੇਖ ਲਓ ਜ਼ਿਲ੍ਹਾ ਸੰਗਰੂਰ ਦੇ ਵਿੱਚ, ਤੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਤੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦਾ ਰਿਜ਼ਲਟ ਹੈ ਜਿਹੜਾ, ਉਹ ਬਹੁਤ ਹੀ ਵਧੀਆ ਰਿਜ਼ਲਟ ਆ ਜਾਣਾ ਹੈ। ਇਹ ਉਹਨਾਂ ਦੀ ਘਬਰਾਹਟ ਹੈ। ਇਸ ਨੂੰ ਇੱਕ ਗੱਲ ਮੈਂ ਇਹ ਗੱਲ ਕਹਿਣੀ ਚਾਹੁੰਦਾ, ਜੇ ਉਹ ਇਸ ਤਰ੍ਹਾਂ ਦਾ ਝੂਠਾ ਪ੍ਰਚਾਰ ਕਰਨਗੇ, ਅਸੀਂ ਇਹ ਵੀ ਸਲਾਹ ਕੀਤੀ ਹੈ ਕਿ ਅਸੀਂ ਆਪਣੇ ਵਕੀਲਾਂ ਨਾਲ ਲੀਗਲੀ ਦੇਖਣਾ ਹੈ ਕਿ ਕੀ ਅਸੀਂ ਲੀਗਲੀ ਉਹਨਾਂ ਤੇ ਕੀ ਕਾਰਵਾਈ ਕਰ ਸਕਦੇ ਹਾਂ। ਸਾਨੂੰ ਕੋਈ ਵੱਡੀ ਕਾਰਵਾਈ, ਭਾਵੇਂ ਡੈਫਾਮੇਸ਼ਨ ਦਾ ਕੇਸ ਕਰਨਾ ਪਵੇ, ਭਾਵੇਂ ਕੋਈ ਹੋਰ ਕਾਰਵਾਈ ਕਰਨੀ ਪਵੇ, ਅਸੀਂ ਉਹ ਵੀ ਕਰਾਂਗੇ।